ਗੁਰੂ ਸਾਹਿਬ ਦਾ ੋਟਨਕੋਟ ਸ਼ੁਕਰਾਨਾ ਜੀ ਗੁਰੂ ਸਾਹਿਬ ਨੇ ਤਰਸ ਕੀਤਾ ਇਸ ਮੱਤ ਤੇ ਬਲ ਬਖਸ਼ਿਸ਼ ਕੀਤੇ ਕਿ ਗੁਰੂ ਸਾਹਿਬ ਦੇ ਚਰਨ ਪਰਸਨ ਦਾ ਮੌਕਾ ਮਿਲਿਆ ਇਸੇ ਤਰ੍ਹਾਂ ਗੁਰੂ ਸਾਹਿਬ ਆਪਣੇ ਦਾਸ ਤੇ ਆਪ ਦੇ ਗੋਲੇ ਤੇ ਮਿਹਰ ਬਖਸ਼ਿਸ਼ਾ ਰੱਖਣ ਅਸੀਂ ਕਿਨ ਕਿਨ ਭੁੱਲਣ ਹਾਰ ਗੁਰੂ ਸਾਹਿਬ ਭੁੱਲਾਂ ਬਖਸ਼ਣ ਬਖਸ਼ਣ ਹਾਰ ਨੇ ਬਖਸ਼ ਕੇ ਸਾਨੂੰ ਸਤਿ ਮਤ ਬਖਸ਼ਣ ਗੁਰੂ ਆਲਾ ਬਣ ਹੋਣ ਬਾਣੇ ਤੇ ਬਾਣੀ ਦਾ ਸਤਿਕਾਰ ਕਰਨ ਦਾ ਬੱਲੇ ਤੇ ਉਦਮ ਬਖਸ਼ਿਸ਼ ਕਰ। ਹੁਣ ਤੱਕ ਸਤਾਈ ਮੌਤਾਂ ਹੋ ਗਈਆਂ ਨੇ ਜਿਹਨੇ ਦੇ ਦੇ ਵੀ ਕਿ ਲਗਾਤਾਰ ਗਿਣਤੀ ਵੱਧਦੀ ਜਾ ਰਹੀ ਪਰ ਜਿਹੜੇ ਜੇ ਗੱਲ ਕਰੀ ਤਾਂ ਪਿਛਲੇ ਦਿਨ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ ਐਮਐਲਏ ਦੇ ਜਿਹੜਾ ਮੌਜੂਦਾ ਐਮਐਲਏ ਉਹਦੇ ਦਫ਼ਤਰ ਦੇ ਨੇੜੇ ਜੜਕੇ ਸ਼ਰਾਬ ਦੇਸੀ ਸ਼ਰਬ ਦੀ। ਦੇਖੋ ਮੌਤਾਂ ਨਾ ਜੀ ਪਹਿਲੇ ਦਿਨ ਹੀ ਹੋ ਗਈਆਂ ਸੀ। ਮੌਤਾਂ ਨੂੰ ਦਬਾਇਆ ਗਿਆ ਲੁਕੋਇਆ ਗਿਆ। ਪਹਿਲਾਂ ਪੋਸਟਮਾਰਟਮ ਨਹੀਂ ਕਰਾਏ ਗਏ। ਸਰਕਾਰ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਸੱਚ ਸਾਹਮਣੇ ਨਾ ਆਵੇ ਕਿਉਂਕਿ ਇੱਕਦਮੀ ਮੌਤਾਂ ਫਿਰ ਵੱਧ ਗਈਆਂ 10 ਤੋਂ ਗਿਣਤੀ ਵੱਧ ਗਈ ਉਸ ਗੱਲ ਦਾ ਮੀਡੀਆ ਨੇ ਤੁਸੀਂ ਸਾਰਿਆਂ ਨੇ ਸੰਕੇਤ ਲਿਆ ਤਾਂ ਇਸ ਗੱਲ ਦੀ ਚਰਚਾ ਹੋਈ ਔਰ ਉਸ ਤੋਂ ਬਾਅਦ ਵੀ ਜਦੋਂ ਮੈਂ ਆਈਸੀਯੂ 'ਚ ਵੀ ਗਿਆ ਉਹ ਵਿਚਾਰੇ ਬੰਦੇ ਨਹੀਂ ਸੀ ਉਹਨਾਂ ਨੂੰ ਕੱਲਾ ਵੈਂਟੀਲੇਟਰ ਤੇ ਪਾਇਆ ਸੀ ਸਿਰਫ ਇਸ ਲਈ ਕਿ ਜੇ ਇਕੱਠੇ ਲਾਣ ਦਾਂਗੇ ਤੇ ਰੌਲਾ ਵੱਧ ਸਕਦਾ ਇਸ ਲਈ ਇਹ ਮੌਤਾਂ ਬਹੁਤ ਵੱਡੀ ਗਿਣਤੀ ਚ ਹੋ ਚੁੱਕੀਆਂ ਸੀ ਉਹ ਸੱਚ ਨੂੰ ਲੁਕੋਇਆ ਜਾ ਰਿਹਾ ਸੀ ਇਹ ਸਰਕਾਰ ਇਸ ਤੋਂ ਹੀ ਗੁਨਾਹਗਾਰ ਔਰ ਕੱਲ ਵੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਐਮ ਐਲ ਏ ਜੋ ਟੋਂਗ ਸਾਹਿਬ ਦੇ ਨੇੜਿਓਂ ਜਿਹੜੇ ਉਹ ਲੈ ਕੇ ਆ ਰਹੇ ਆ ਇਹ ਗੱਲ ਸਚਾਈ ਹੈ ਔਰ ਇਹ ਘਰ ਘਰ ਦੀ ਕਹਾਣੀ ਆ ਪੰਜਾਬ ਦੀ ਕਹਾਣੀ ਆ ਜਿਹੜੇ ਇਸ਼ਤਿਹਾਰ 'ਚ ਇਕੱਲਾ ਇਹ ਸਰਕਾਰ ਵਿਸ਼ਵਾਸ ਰੱਖ ਰਹੀ ਆ ਸਾਰਾ ਕੁਝ ਪੀਆਰ ਐਕਸਰਸਾਈਜ਼ ਆ মিডিਆ ਦੀ ਐਕਸਰਸਾਈਜ਼ ਆ ਅਸਲੀਅਤ ਗਰਾਊਂਡ ਜ਼ੀਰੋ ਤੇ ਹਾਲਾਤ ਕੁਸ਼ੋਰ ਨੇ ਇਹ ਕੇਵਲ ਤੇ ਕੇਵਲ ਜਦ ਕੋਈ ਇਹ ਜਹਾਜ਼ਾ ਹਾਦਸਾ ਹੋ ਜਾਂਦਾ ਉਦੋਂ ਰਿਐਕਸ਼ਨ ਵਜੋਂ ਅਸੀਂ 20 ਫੜ ਲਏ ਜੀ 18 ਫੜ ਲਏ ਇੱਕ ਡਰਾਮਾ ਰਚ ਕੇ ਕੰਮ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਮਗਰ ਜੋ ਹਾਲਾਤ ਪੰਜਾਬ ਦੇ ਲਾਅ ਆਰਡਰ ਨੂੰ ਲੈ ਕੇ ਨਸ਼ਿਆਂ ਨੂੰ ਲੈ ਕੇ ਬੜੇ ਗੰਭੀਰ ਨੇ ਔਰ ਉਹਦੇ ਲਈ ਸਿੱਧੇ ਜ਼ਿੰਮੇਵਾਰ ਭਗਵੰਤ ਮਾਨ ਔਰ ਹਰਪਾਲ ਚੀਮਾ ਹੋਰੇ ਦੇਖੋ ਮਜੀਠੇ ਲੋਕਾਂ ਦਾ ਉਹਨਾਂ ਦੀ ਜਿਹੜੀ ਇਕੱਠ ਹੈ ਉਹਨਾਂ ਦੀ ਹਿੰਮਤ ਦਾ ਉਹਨਾਂ ਦੇ ਜਜ਼ਬੇ ਦਾ ਜਿਹਦੇ ਅੱਗੇ ਸਰਕਾਰ ਨੂੰ ਝੁਕਣਾ ਪਿਆ ਨਹੀਂ ਤਾਂ ਸਰਕਾਰ ਨੇ ਤਾਂ ਹਲੇ ਤੱਕ ਮੁਆਵਜ਼ਾ ਹੀ ਨਹੀਂ ਕਦੇ ਦਿੱਤਾ ਨਾ ਸੰਗਰੂਰ ਚ ਨਹੀਂ ਦਿੱਤਾ ਮਗਰ ਮੁਆਵਜ਼ਾ ਕੀ ਇਸ ਗੱਲ ਦਾ ਹੱਲ ਹੈ ਜੇ ਰੋਕਥਾਮ ਪਹਿਲਾਂ ਕੀਤੀ ਗਈ ਹੁੰਦੀ ਤੇ ਇਹ ਹਾਲਾਤ ਹੀ ਨਾ ਪੈਦਾ ਹੁੰਦੇ ਕਿਸੇ ਪਰਿਵਾਰ ਦਾ ਕੀਮਤੀ ਜੀ ਇਸ ਪਾਨੀ ਸੰਸਾਰ ਨੂੰ ਛੱਡ ਕੇ ਜਾਂਦਾ ਨਾ ਸੋ ਜੋ ਅਸਲੀਅਤ ਤੁਹਾਡੇ ਸਾਹਮਣੇ ਬਣੇ ਆ ਉਹ ਬੜੇ ਚਿੰਤਾਜਨਕ ਨੇ ਔਰ ਸਰਕਾਰ ਬੁਰੀ ਤਰ੍ਹਾਂ ਫੇਲ